ਇੱਕ ਵਾਰ ਫਿਰ ਦਰਿੰਦਗੀ ਦੀਆਂ ਹੱਦਾਂ ਹੋਈਆਂ ਪਾਰ। ਤੇਰਾਂ ਸਾਲਾ ਬੱਚੀ ਨਾਲ ਰੇਪ ਮਗਰੋਂ ਕੀਤਾ ਕ/ਤ/ਲ। ਘਰ ਦੇ ਬਾਥਰੂਮ ਦੇ ਵਿੱਚੋਂ ਮਿਲੀ ਬੱਚੇ ਦੀ ਲਾਸ਼। ਗੁਆਂਢੀ ਨੇ ਦਿੱਤਾ ਇਸ ਘਿਨੌਣੀ ਹਰਕਤ ਨੂੰ ਅੰਜਾਮ। ਘਟਨਾ ਨੂੰ ਲੈ ਕੇ ਇਲਾਕਾ ਨਿਵਾਸੀਆਂ 'ਚ ਭਾਰੀ ਰੋਸ। ਇਨਸਾਨੀਅਤ ਨੂੰ ਸ਼ਰਮਸਾਰ ਕਰ ਦੇਣ ਵਾਲੀ ਖਬਰ ਸਾਹਮਣੇ ਆਈ ਹੈ। ਦੱਸ ਦਈਏ ਕਿ ਇੱਕ ਤੇਰਾਂ ਸਾਲ ਦੀ ਬੱਚੀ ਦੇ ਨਾਲ ਗੁਆਂਢੀ ਨੇ ਰੇਪ ਕੀਤਾ ਤੇ ਰੇਪ ਕਰਨ ਮਗਰੋਂ ਬੱਚੀ ਦਾ ਕ/ਤ/ਲ ਕਰ ਦਿੱਤਾ ਗਿਆ। ਹਾਲਾਂਕਿ ਪੁਲਿਸ ਨੇ ਮੁਲਜ਼ਮ ਨੂੰ ਹਿਰਾਸਤ ਦੇ ਵਿੱਚ ਲੈ ਲਿਆ। ਬੱਚੀ ਦੀ ਲਾਸ਼ ਘਰ ਦੇ ਬਾਥਰੂਮ ਦੇ ਵਿੱਚੋਂ ਮਿਲੀ ਹੈ। ਤਾਂ jalandhar ਸ਼ਹਿਰ ਤੋਂ ਇਹ ਦਰਿੰਦਗੀ ਦੀਆਂ ਹੱਦਾਂ ਪਾਰ ਕਰ ਦੇਣ ਵਾਲੀ ਖਬਰ ਸਾਹਮਣੇ ਆਈ ਹੈ। ਸ਼ਹਿਰ ਦੇ ਬਸਤੀ ਬਾਵਾ ਖੇਲ ਥਾਣਾ ਖੇਤਰ ਦੇ ਵਿੱਚ ਲਗਾਤਾਰ ਵੱਧਦੇ ਅਪਰਾਧ ਚਿੰਤਾ ਦਾ ਵਿਸ਼ਾ ਬਣ ਗਏ ਨੇ। ਤਾਂ ਦੱਸ ਦਈਏ ਕਿ ਬੀਤੀ ਰਾਤ ਦਾ ਇਹ ਮਾਮਲਾ ਹੈ। ਇਸ ਥਾਣੇ ਦੇ ਅਧਿਕਾਰ ਖੇਤਰ ਦੇ ਵਿੱਚ ਆਉਣ ਵਾਲੇ ਪਾਰਸ ਅਸਟੇਟ ਦੇ ਲੈਦਰ ਕੰਪਲੈਕਸ ਰੋਡ ਦੀ ਰਹਿਣ ਵਾਲੀ ਤੇਰਾਂ ਸਾਲਾ ਲੜਕੀ ਦੀ ਲਾਸ਼ ਇੱਕ ਗੁਆਂਢੀ ਦੇ ਘਰ ਦੇ ਬਾਥਰੂਮ ਦੇ ਵਿੱਚੋਂ ਬਰਾਮਦ ਹੋਈ ਹੈ। ਇਸ ਤੋਂ ਬਾਅਦ ਪਾਰਸ ਅਸਟੇਟ ਵਿੱਚ ਦੇਰ ਰਾਤ ਤੱਕ ਸਥਿਤੀ ਤਣਾਅਪੂਰਨ ਬਣੀ ਰਹੀ। ਰਿਪੋਰਟਾਂ ਅਨੁਸਾਰ ਜਿਸ ਘਰ ਦੇ ਵਿੱਚ ਲੜਕੀ ਦੀ ਲਾਸ਼ ਮਿਲੀ ਹੈ, ਉਹ ਉਸਦੇ ਪਿਤਾ ਦੇ ਦੋਸਤ ਦਾ ਹੈ। ਦੱਸਿਆ ਜਾ ਰਿਹਾ ਹੈ ਕਿ ਮ੍ਰਿਤਕ ਲੜਕੀ ਇੱਕ ਗੁਆਂਢੀ ਦੇ ਘਰ ਗਈ ਸੀ ਪਰ ਵਾਪਸ ਨਹੀਂ ਆਈ। ਉਸਦੇ ਪਰਿਵਾਰ ਨੇ ਬਸਤੀ ਬਾਬਾ ਖੇਲ ਥਾਣੇ ਦੀ ਪੁਲਿਸ ਨੂੰ ਵੀ ਸੂਚਿਤ ਕੀਤਾ, ਜਿਸ ਦੇ ਵਿੱਚ ਕਿਹਾ ਗਿਆ ਹੈ ਕਿ ਬੱਚੀ ਨੂੰ ਇੱਕ ਗੁਆਂਢੀ ਦੇ ਘਰ ਦੇ ਵਿੱਚ ਦਾਖਲ ਹੁੰਦਿਆਂ ਸੀਸੀਟੀਵੀ ਕੈਮਰੇ ਦੇ ਵਿੱਚ ਦੇਖਿਆ ਗਿਆ। ਪੁਲਿਸ ਨੇ ਪਹੁੰਚ ਕੇ ਗੁਆਂਢੀ ਦੇ ਘਰ ਦੀ ਜਾਂਚ ਕੀਤੀ, ਪਰ ਜਦੋਂ ਉਹਨਾਂ ਨੂੰ ਬੱਚੀ ਨਾ ਮਿਲੀ ਤਾਂ ਉਹ ਚਲੇ ਗਏ ਤੇ ਮਾਮਲੇ ਨੂੰ ਗੰਭੀਰਤਾ ਨਾਲ ਨਹੀਂ ਲਿਆ। ਭਾਵੇਂ ਉਹਨਾਂ ਨੇ ਪੁਲਿਸ ਨੂੰ ਦੱਸਿਆ ਸੀ ਕਿ ਬੱਚੀ ਉੱਥੇ ਗਈ ਹੈ। ਮ੍ਰਿਤਕ ਬੱਚੇ ਦੇ ਪਰਿਵਾਰ ਨੇ ਦੋਸ਼ ਲਗਾਇਆ ਕਿ ਜੇਕਰ ਪੁਲਿਸ ਨੇ ਲਾਪਰਵਾਹੀ ਨਾ ਵਰਤੀ ਹੁੰਦੀ ਤਾਂ ਕੁੜੀ ਦੀ ਜਾਨ ਬਚਾਈ ਜਾ ਸਕਦੀ ਸੀ। ਘਟਨਾ ਦੇ ਬਾਵਜੂਦ ਪੁਲਿਸ ਬਹੁਤ ਦੇਰ ਨਾਲ ਮੌਕੇ ਤੇ ਪਹੁੰਚੀ ਤਾਂ ਬੱਚੇ ਦੀ ਲਾਸ਼ ਨੂੰ ਹਿਰਾਸਤ ਦੇ ਵਿੱਚ ਲੈ ਲਿਆ ਗਿਆ ਤੇ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਤਾਂ ਇਹ ਗੰਭੀਰ ਦੋਸ਼ ਵੀ ਨੇ ਜਿਹੜੇ ਕਿ ਪੁਲਿਸ ਦੇ ਲੜਕੀ ਦੇ ਪਰਿਵਾਰਕ ਮੈਂਬਰਾਂ ਦੇ ਵੱਲੋਂ ਲਗਾਏ ਗਏ ਨੇ। ਹਾਲਾਂਕਿ ਲੜਕੀ ਦੇ ਪਰਿਵਾਰ ਅਤੇ ਹੋਰ ਇਲਾਕਾ ਨਿਵਾਸੀਆਂ ਨੇ ਜਿਹੜਾ ਕਿ ਇਸ ਘਟਨਾ ਪ੍ਰਤੀ ਭਾਰੀ ਰੋਸ ਜਤਾਇਆ ਹੈ ਤੇ ਵੀ ਕਿਹਾ ਜਾ ਰਿਹਾ ਹੈ ਕਿ ਪੁਲਿਸ ਨੇ ਮੁਲਜ਼ਮ ਨੂੰ ਹਿਰਾਸਤ ਦੇ ਵਿੱਚ ਲੈ ਲਿਆ ਹੈ।
ਕੀਤਾ ਕਰਕੇ ਤੇ ਲੜਕੀ ਜਿਹੜੀ ਹੈਗੀ ਆ ਉੱਥੋਂ ਬਰਾਮਦ ਹੋਈ ਸੀ। ਡੈੱਡ ਬੋਡੀ ਦਾ ਲੜਕੀ ਦੀ ਬਾਥਰੂਮ ਤੋਂ ਬਰਾਮਦ ਹੋਈ ਹੈ। ਪ੍ਰਭਲੀਨ ਕੌਰ ਲੜਕੀ ਬੇਟੀ ਦਾ ਨਾਂ ਹੈਗਾ, ਤੇਰਾਂ ਚੌਦਾਂ ਸਾਲ ਦੀ ਬੇਟੀ ਹੈਗੀ। ਉਹ ਜੋ ਦੱਸ ਰਹੇ ਹੈਗੇ ਵੀ ਇਹਨੂੰ ਅਹ, ਜਿਹੜੀ ਡੈੱਡ ਬੋਡੀ ਮਿਲੀ ਹੈਗੀ ਉਹਦਾ ਗਲਾ ਘੁੱਟਿਆ ਹੈਗਾ। ਉਹ ਹੁਣ ਅਸੀਂ ਡੈੱਡ ਬੋਡੀ ਜਿਹੜੀ ਹੈਗੀ ਆ ਰੱਖ ਕੇ ਦੇ ਐਫ ਐਸ ਐਲ ਟੀਮ ਸਾਡੀ ਮੌਕੇ 'ਤੇ ਆਈ ਹੈਗੀ। ਜਿਹੜੇ ਆਦਮੀ ਨੇ ਇਹ ਕਰਤੂਤ ਕੀਤੀ ਹੈਗੀ ਆ ਉਹਨੂੰ ਵੀ ਇੱਥੇ ਪਬਲਿਕ ਨੇ ਫੜ ਲਿਆ ਸੀਗਾ ਔਰ ਉਸ ਤੋਂ ਬਾਅਦ ਉਹਨੂੰ ਅਸੀਂ ਥੋੜ੍ਹਾ ਇੰਜਰਡ ਸੀ, ਉਹਨੂੰ ਅਸੀਂ ਲੈ ਕੇ ਦਾਖਲ ਕਰਾਇਆ ਹੈਗਾ, ਉਹਦਾ ਇਲਾਜ ਕਰਾ ਰਹੇ ਉਹਦਾ। ਬਿਆਨ ਲਿਖ ਰਹੇ। ਬਿਆਨ ਲਿਖਣ ਤੋਂ ਬਾਅਦ ਜਿਹੜਾ ਹੈਗਾ ਜੋ ਵੀ ਬਿਆਨਾਂ ਦੇ ਵਿੱਚ ਔਰ ਪੋਸਟਮਾਰਟਮ ਦੇ ਵਿੱਚ ਔਰ ਉਹਦੇ ਮੈਡੀਕਲ ਦੇ ਵਿੱਚ ਬੱਚੀ ਦੇ ਜੋ ਆਊ ਹੈਗਾ, ਜੋ ਉਹਨੂੰ ਬਰੂਟਲੀ ਇੰਨਾ ਮਰਡਰ ਕੀਤਾ ਗਿਆ ਹੈਗਾ, ਉਹਦੇ ਮੁਤਾਬਕ ਅਸੀਂ ਬਿਆਨ ਲਿਖ ਕੇ ਔਰ ਪਰਚਾ ਦਰਜ ਕਰਕੇ ਜੋ ਵੀ ਇਸ ਘਿਨਾਉਣੀ ਹਰਕਤ ਨੂੰ ਇਹਨੇ ਅੰਜਾਮ ਦਿੱਤਾ ਇਸ ਬੰਦੇ ਨੇ ਹੈਗਾ, ਉਹਨੂੰ ਅਸੀਂ ਵੱਧ ਤੋਂ ਵੱਧ ਸਜ਼ਾ ਦਵਾਵਾਂਗੇ, ਕਿਉਂਕਿ ਇਹ ਤੋਂ ਮਾੜੀ ਹਰਕਤ ਨਹੀਂ ਹੋ ਸਕਦੀ।
ਦੋਸ਼ੀ ਦਾ ਨਾਮ ਕੀ ਹੈ ਸਰ, ਜਿਹਨਾਂ ਨੂੰ ਤੁਸੀਂ ਲੈ ਕੇ ਗਏ ਹੋ?
ਦੋਸ਼ੀ ਦਾ ਕੀ ਨਾਮ?
ਨਾ ਮੈਂ ਅਜੇ ਮੌਕੇ ਤੇ ਆਇਆ ਹੀ ਹਾਂ
ਐਸਪੀ ਸਾਹਿਬ, ਇਹਦੇ ਵਿੱਚ ਇੱਕ ਜ਼ਿਕਰ ਕੀਤਾ ਪਰਿਵਾਰ ਨੇ, ਜਿਹੜਾ ਦੋਸ਼ੀ ਸੀਗਾ ਉਸਨੇ ਗੱਡੀ ਮੰਗਾਈ ਬਾਹਰੋਂ, ਜਿਸ ਦੀ ਗੱਡੀ ਹੈ ਤੇ ਗੱਡੀ ਤੇ ਇਹਦਾ ਜਿਹੜੀ ਗੱਡੀ ਵਿਅਕਤੀ ਦੇ ਨਾਮ ਉੱਤੇ ਬੰਦੇ ਦੀ ਕਾਰਵਾਈ ਕੀਤੀ ਜਾਊਗੀ ਨਾਲ।
ਜੀ।
ਇਹ ਗੱਡੀ ਤੁਸੀਂ ਆਪਣੀ ਕਸਟਡੀ 'ਚ ਲਓਗੇ?
ਦੇਖੋ, ਗੱਡੀ ਇੱਥੇ ਅਹ, ਜੋ ਹੁਣ ਅਸੀਂ ਮੌਕੇ ਤੇ ਦੇਖੀ, ਗੱਡੀ ਲੱਗੀ ਹੋਈ ਹੈ। ਜੀ ਜੀ ਕਿਹਦੀ ਗੱਡੀ ਆ, ਕਿਸ ਪਰਪਸ ਨਾਲ ਉਹ ਘੁਮਾ ਕੇ ਲੈ ਕੇ ਆਇਆ, ਉਹ ਅਸੀਂ ਵੈਰੀਫਾਈ ਕਰ ਰਹੇ ਹਾਂ। ਗੱਡੀ ਹੈਗੀ ਆ ਘਰ, ਅਸੀਂ ਜਿਹੜੀ ਐਫ ਐਸ ਐਲ ਦੀ ਟੀਮ ਲੱਗੀ ਹੈ ਘਰ, ਅਸੀਂ ਸੀਲ ਕਰ ਦੇਣ ਲੱਗ, ਉਹ ਤੋਂ ਬਾਅਦ ਸੀਲ ਕਰ ਦਾਂਗੇ।
ਜੀ ਜੀ।
ਸਾਡੀ ਪੁਲਿਸ ਪਾਰਟੀ ਜਿਹੜੀ ਇੱਥੇ ਪ੍ਰੋਪਰ ਜਿਹੜੀ ਹੈਗੀ ਹੈ ਅਹ, ਲੱਗੂ ਸੀਲ ਕਰਨ ਤੋਂ ਬਾਅਦ ਜੇ ਜੋ ਵੀ ਜੇ ਗੱਡੀ ਵਾਲੇ ਦੇ ਵਿੱਚ ਸ਼ਮੂਲੀਅਤ ਪਾਈ ਜਾਊਗੀ ਤਾਂ ਉਹਦੀ ਵੀ ਗ੍ਰਿਫਤਾਰੀ ਨਾਲ ਪਊ।
ਦੋ ਦੋ ਚੀਜ਼ਾਂ ਦੋ ਚੀਜ਼ਾਂ ਕਨਫਰਮ ਕਰ ਦਿਓ, ਬੱਚੀ ਦੀ ਉਮਰ ਕਿੰਨੀ ਹੈ ਔਰ ਦੋਸ਼ੀ ਦੀ ਉਮਰ ਕਿੰਨੀ ਹੈ?
ਸਰ, ਦੋਸ਼ੀ।
ਬੱਚੀ ਦੀ ਉਮਰ ਤਾਂ ਜੋ ਲਿਖਾਇਆ ਸੀਗਾ ਮੈਂ ਸਾਢੇ ਤੇਰਾਂ ਚੌਦਾਂ ਸਾਲ ਦੀ ਬੱਚੀ ਹੈਗੀ ਹੈ ਤੇ ਹੈਪੀ ਨਾਂ ਦਾ ਅਹ, ਸ਼ਖਸ ਹੈਗਾ ਜਿਹੜਾ ਇੱਥੇ ਗੁਆਂਢ 'ਚ ਰਹਿੰਦਾ ਸੀਗਾ।
ਜੀ
ਉਹਦੀ ਜਿਹੜੀ ਏਜ ਹੈਗੀ ਹੈ, ਮੇਰਾ ਖਿਆਲ ਮੇਬੀ ਪੰਜਾਹ ਪੰਤਾਲੀ ਪੰਜਾਹ ਦੇ ਵਿੱਚ ਹੈਗੀ ਹੈ ਜਿਹੜੀ ਤੇ ਬੰਦਾ ਉਹ ਅਸੀਂ ਐਪਰੀਹੈਂਡ ਕਰ ਲਿਆ ਹੈ।
ਜੀ।
ਜੋ ਇੱਕ ਸਖਤ ਤੋਂ ਸਖਤ ਕਾਰਵਾਈ ਜਿਹੜੀ ਹੈਗੀ ਹੈ ਕਰਕੇ ਔਰ ਇਹਨੂੰ ਅਸੀਂ ਹੰਡਰਡ ਪਰਸੈਂਟ ਜਿਹੜੀ ਹੈਗੀ ਆ ਫਾਸਟ ਟਰੈਕ ਦੇ ਵਿੱਚ ਜਾ ਕੇ ਔਰ ਜਲਦੀ ਤੋਂ ਜਲਦੀ ਤਿਆਰ ਕਰਾ ਕੇ ਇਹਨੂੰ ਬਣਦੀ ਤੋਂ ਬਣਦੀ ਵੱਧ ਤੋਂ ਵੱਧ ਜਿਹੜੀ ਕਾਨੂੰਨ ਦੀ ਸਜ਼ਾ ਹੈਗੀ ਉਹ ਅਸੀਂ ਕਰਾਵਾਂਗੇ।
ਇੱਕ ਸੀਸੀਟੀਵੀ ਸਾਹਮਣੇ ਆਈ ਹੈਗੀ ਹੈ, ਸੀਸੀਟੀਵੀ 'ਚ ਬੱਚੀ ਜਾਂਦੀ ਹੋਈ ਨਜ਼ਰ ਆ ਰਹੀ ਹੈ।
ਸਰ, ਇੱਕ ਸਵਾਲ।
ਉਹ ਸੀਸੀਟੀਵੀ ਇਸੇ ਉਸੇ ਸਮੇਂ ਦੀ ਹੈ ਜਾਂ ਕੁਛ?
ਨਹੀਂ, ਉਹ ਉਹ ਅਸੀਂ ਹੁਣ ਦੇਖਾਂਗੇ ਜੀ, ਤੁਹਾਡੇ ਸਾਹਮਣੇ ਮੌਕੇ ਤੇ ਆਇਆ ਹੈਗਾ। ਜੋ ਵੀ ਕੈਮਰੇ ਲੱਗੇ ਹੈਗੇ ਆ, ਬੱਚੀ ਕਿੰਨੇ ਵਜੇ ਘਰੋਂ ਗਈ, ਕਿੰਨੇ ਵਜੇ ਘਰੇ ਗਈ, ਉਹ ਸਾਰੀ ਅਸੀਂ ਇਹ ਸਾਡੀ ਇਨਵੈਸਟੀਗੇਸ਼ਨ ਦਾ ਪਾਰਟ ਆ, ਉਹ ਅਸੀਂ ਸਾਰੀ ਇਨਵੈਸਟੀਗੇਸ਼ਨ ਕਰਾਂਗੇ।
ਸਰ, ਇਹ ਕੁਝ ਦੱਸਿਆ ਗਿਆ ਕਿ ਪੁਲਿਸ ਮੁਲਾਜ਼ਮ।
ਜਦੋਂ ਜਦੋਂ ਘਟਨਾ ਹੋਈ ਹੈਗੀ ਹੈ, ਜਦੋਂ ਘਟਨਾ ਹੋਈ ਹੈ ਉਸ ਸਮੇਂ ਉਹ ਦੋਸ਼ੀ ਦੇ ਘਰ ਹੋਰ ਵੀ ਕੋਈ ਵਿਅਕਤੀ ਸੀ ਜਾਂ ਦੋਸ਼ੀ ਇਕੱਲਾ ਸੀ ਔਰ ਬੱਚੀ ਸੀ?
ਨਹੀਂ, ਇਹਦੇ ਬਾਰੇ ਨਹੀਂ ਅਸੀਂ ਕੁਝ ਕਹਿ ਸਕਦੇ। ਉਹ ਸਾਰਾ ਕੁਝ ਜਿਹੜਾ ਹੈਗਾ ਉਹ ਜਦੋਂ ਹੁਣ ਉਹਦੇ ਅਰੈਸਟ ਪਾਵਾਂਗੇ ਬੰਦੇ ਦੀ, ਅਰੈਸਟ ਪਾਉਣ ਤੋਂ ਬਾਅਦ ਉਹਦੀ ਸਖਤੀ ਨਾਲ ਪੁੱਛਗਿੱਛ ਕੀਤੀ ਜਾਊਗੀ, ਉਹਦੇ ਵਿੱਚ ਸਾਰੀ ਗੱਲ ਕਲੀਅਰ ਹੋਊਗੀ।
ਜਦੋਂ ਬੱਚੀ ਦੀ ਡੈੱਡ ਬੋਡੀ ਮਿਲੀ, ਜਿਹੜੀ ਅਹ, ਦੁਸ਼ਕਰਮ ਦੇ ਆਰੋਪ ਲੱਗੇ ਨੇ, ਉਹ ਲੱਗ ਰਿਹਾ ਸੀ ਕੋਈ ਇਹੋ ਜਿਹੀ ਚੀਜ਼ ਦਾ ਜਾਂ ਫਿਰ ਪੋਸਟਮਾਰਟਮ ਤੋਂ ਬਾਅਦ?
ਉਹ ਉਹ ਦੇਖੋ ਜੀ, ਹੁਣ ਐਜ਼ ਏ ਪੋਸਟਮਾਰਟਮ ਦੇ ਵਿੱਚ ਹੀ ਪਤਾ ਲੱਗੂਗਾ। ਐਜ਼ ਏ ਮੇਲ ਅਫਸਰ ਸਾਡੇ ਫੀਮੇਲ ਜਿਹੜੇ ਸਟਾਫ ਹੈਗਾ ਉਹਨਾਂ ਨੇ ਚੈੱਕ ਕੀਤਾ ਹੈਗਾ, ਕਿਉਂਕਿ he is not a doctor, she is not doctor. ਇਸ ਕਰਕੇ ਉਹ ਜਿਹੜੀ ਚੀਜ਼ ਹੈਗੀ ਹੈ ਸਾਨੂੰ ਪੋਸਟਮਾਰਟਮ ਹੀ ਪਤਾ ਲੱਗਣੀ ਆ ਔਰ ਮੈਡੀਕਲ ਜਿਹੜਾ ਹੈਗਾ ਸਵੇਰੇ ਅਸੀਂ ਕਰਾਵਾਂਗੇ, ਸਾਨੂੰ ਸਵੇਰੇ ਹੀ ਉਹ ਗੱਲ ਕਲੀਅਰ ਹੋ ਜਾਊਗੀ।
ਸਰ, ਇੱਕ ਸਵਾਲ।
ਬਾਕੀ ਜਿਹੜੀ ਡੈਥ ਹੋਈ ਹੈਗੀ ਉਹ ਤਾਂ ਹੋਈ ਹੈਗੀ ਬੱਚੀ ਦੀ, ਠੀਕ ਆ, ਉਹਦੇ ਨਿਸ਼ਾਨ ਸਾਨੂੰ ਵੇਖਦੇ ਹੈਗੇ ਆ ਕਰਕੇ ਉਹ ਅੱਗੇ ਜਿਹੜਾ ਨੈਕਸਟ ਕ੍ਰਾਈਮ ਕੀ ਹੈਗਾ ਕਰਕੇ ਉਹਦੇ ਬਾਰੇ ਜਿਹੜਾ ਮੈਡੀਕਲ ਦੇ ਵਿੱਚ ਉਹ ਕਲੀਅਰ ਹੋਊ।
Chardikla Time TV ਲਈ jalandhar ਤੋਂ ਪੱਤਰਕਾਰ ਸੰਦੀਪ ਕੌਲ ਦੀ ਖਾਸ ਰਿਪੋਰਟ।